ਪ੍ਰਾਈਵੇਟ ਹਸਪਤਾਲਾਂ ਦੀ ਤਰ੍ਹਾਂ ਹੁਣ ਸਰਕਾਰੀ ਹਸਪਤਾਲ ਦੇ ਅੰਦਰ ਵੀ ਮਰੀਜ਼ਾਂ ਨੂੰ ਮਿਲਣਗੀਆਂ ਇਹ ਸਾਰੀਆਂ ਸਹੂਲਤਾਂ। ਹੁਣ ਜੱਚਾ ਬੱਚਿਆਂ ਦੇ ਲਈ ਸਰਦੀਆਂ ਦੇ ਮੌਸਮ ਨੂੰ ਦੇਖਦੇ ਹੋਏ ਕੀਤੇ ਗਏ ਹੀਟਰ ਦੇ ਪ੍ਰਬੰਧ। ਦੱਸ ਦਈਏ ਕਿ ਜਿੱਥੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਬਹੁਤ ਜ਼ਿਆਦਾ ਪੈਸੇ ਵਸੂਲੇ ਜਾਂਦੇ ਆ ਤੇ ਤਾਂ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ, ਲੇਕਿਨ ਹੁਣ ਸਰਕਾਰੀ ਹਸਪਤਾਲਾਂ ਦੇ ਵਿੱਚ ਵੀ ਹੁਣ ਇਹ ਸਹੂਲਤਾਂ ਮਿਲਣੀਆਂ ਸ਼ੁਰੂ ਹੋ ਚੁੱਕੀਆਂ ਹਨ ਅਤੇ ਬਠਿੰਡਾ ਦੇ ਸਿਵਲ ਹਸਪਤਾਲ ਦੇ ਜੱਚਾ ਬੱਚਾ ਹਸਪਤਾਲ ਦੇ ਅੰਦਰ ਜੱਚਾ ਬੱਚਾ ਦੇ ਲਈ ਸਰਦੀਆਂ ਦੇ ਮੌਸਮ ਨੂੰ ਦੇਖਦੇ ਹੋਏ ਹੀਟਰਾਂ ਦੇ ਪ੍ਰਬੰਧ ਕੀਤੇ ਗਏ ਹਨ। ਇਹ ਸਾਰੀ ਜਾਣਕਾਰੀ ਬਠਿੰਡਾ ਸਿਵਲ ਹਸਪਤਾਲ ਦੇ ਅੰਦਰ ਜੱਚਾ ਬੱਚਾ ਹਸਪਤਾਲ ਦੇ ਐਸਐਮਓ ਡਾਕਟਰ ਪ੍ਰੀਤ ਮਨਿੰਦਰ ਵੱਲੋਂ ਇਹ ਸਾਰੀ ਆਪ ਜਾਣਕਾਰੀ ਸਾਂਝੀ ਕੀਤੀ ਗਈ। ਇਸ ਮੌਕੇ ਉਹਨਾਂ ਨੇ ਬੋਲਦਿਆਂ ਕਿਹਾ ਕਿ ਸਾਡੇ ਵੱਲੋਂ ਸਰਦੀਆਂ ਦੇ ਮੌਸਮ ਨੂੰ ਦੇਖਦੇ ਹੋਏ ਪ੍ਰਬੰਧ ਸਾਰੇ ਮੁਕੰਮਲ ਕੀਤੇ ਗਏ ਹਨ ਅਤੇ ਜਿੱਥੇ ਔਰਤਾਂ ਅਤੇ ਜੱਚਾ ਬੱਚਾ ਦੇ ਲਈ ਇਹਨਾਂ ਵੱਲੋਂ ਆਪਣਾ ਹੀਟਰਾਂ ਦੇ ਪ੍ਰਬੰਧ ਕੀਤੇ ਗਏ, ਉੱਥੇ ਜਿਹੜੇ ਆਪਣਾ ਕੰਬਲ ਹਨ ਉਹ ਉਹਨਾਂ ਵੱਲੋਂ ਕੁਝ ਨਵੇਂ ਖਰੀਦੇ ਗਏ ਅਤੇ ਜਿਹੜੇ ਪੁਰਾਣੇ ਆਪਣਾ ਕੰਬਲ ਸੀ ਉਹ ਵੀ ਇਹਨਾਂ ਵੱਲੋਂ ਇੱਕ ਵਾਰੀ ਵਾਸ਼ ਕਰਵਾ ਲਏ ਗਏ ਹੈਗੇ ਆ। ਅਸੀਂ ਦਿਖਾ ਰਹੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ ਇਹ ਸਾਰੀਆਂ ਜੱਚਾ ਬੱਚਾ ਹਸਪਤਾਲ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਸਰਦੀਆਂ ਦੇ ਮੌਸਮ ਨੂੰ ਦੇਖਦੇ ਹੋਏ ਔਰਤਾਂ ਦੇ ਲਈ ਅਤੇ ਛੋਟੇ ਬੱਚਿਆਂ ਦੇ ਲਈ ਜਿਹੜੇ ਇਹ ਆਪਣਾ ਇਹਨਾਂ ਵੱਲੋਂ ਜਿਹੜੇ ਹੀਟਰ ਨੇ ਉਹ ਇਹਨਾਂ ਵੱਲੋਂ ਲਗਾ ਦਿੱਤੇ ਗਏ ਹਨ। ਹੁਣ ਸਰਦੀਆਂ ਦੇ ਮੌਸਮ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਇਹਨਾਂ ਵੱਲੋਂ ਨਹੀਂ ਆਉਣ ਦਿੱਤੀ ਜਾਵੇਗੀ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਦੇ ਜੱਚਾ ਬੱਚਾ ਹਸਪਤਾਲ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਜੱਚਾ ਅਤੇ ਬੱਚਾ ਦੇ ਲਈ ਇਹ ਆਪਣਾ ਜੋ ਸਿਵਲ ਹਸਪਤਾਲ ਦੇ ਅੰਦਰ ਹੀਟਰਾਂ ਦੇ ਪ੍ਰਬੰਧ ਕੀਤੇ ਗਏ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆਵਾਂ ਜਿਹੜੀਆਂ ਸਮੱਸਿਆ ਇਹਨਾਂ ਨੂੰ ਨਹੀਂ ਆਉਣ ਦਿੱਤੀ ਜਾਵੇਗੀ। ਇਹ ਸਾਰੀ ਜਾਣਕਾਰੀ ਹਸਪਤਾਲ ਦੇ ਐਸਐਮਓ ਡਾਕਟਰ ਪ੍ਰੀਤ ਮਨਿੰਦਰ ਵੱਲੋਂ ਸਾਂਝੀ ਕੀਤੀ ਗਈ। ਉਹਨਾਂ ਕਿਹਾ ਕਿ ਹੁਣ ਕਿਸੇ ਵੀ ਤਰ੍ਹਾਂ ਦੀ ਔਰਤਾਂ ਨੂੰ ਕੋਈ ਸਮੱਸਿਆ ਜਾਂ ਕਿਸੇ ਬੱਚੇ ਨੂੰ ਕੋਈ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ। ਅਗਰ ਹਜੇ ਤੱਕ ਸਰਦੀ ਜ਼ਿਆਦਾ ਨਹੀਂ ਹੋਈ ਤੇ ਅਗਰ ਹੁਣ ਵੀ ਅਗਰ ਕੋਈ ਆਪਣਾ ਔਰਤ ਜਾਂ ਕੋਈ ਬੱਚੇ ਦੇ ਮਾਪੇ ਨੇ ਜਿਹੜੇ ਉਹ ਹੀਟਰ ਦੀ ਆਪਣਾ ਇਹਨਾਂ ਵੱਲੋਂ ਵੀ ਆਪਣਾ ਮੰਗ ਕੀਤੀ ਜਾਂਦੀ ਹੈ, ਤਾਂ ਇਹਨਾਂ ਵੱਲੋਂ ਉਹਨਾਂ ਦੇ ਲਈ ਇਹ ਸਾਰੇ ਪ੍ਰਬੰਧ ਜਿਹੜੇ ਉਹ ਕੀਤੇ ਜਾਂਦੇ ਹਨ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਿਵਲ ਹਸਪਤਾਲ ਦੇ ਅੰਦਰ ਇਹ ਸਾਰੇ ਜਿਹੜੇ ਆਪਣਾ ਪ੍ਰਬੰਧ ਨੇ ਉਹ ਹੋ ਚੁੱਕੇ ਨੇ ਅਤੇ ਡਾਕਟਰਾਂ ਵੱਲੋਂ ਲਗਾਤਾਰ ਇਹ ਆਪਣਾ ਆਮ ਲੋਕਾਂ ਨੂੰ ਜਿਹੜੇ ਸਰਕਾਰੀ ਹਸਪਤਾਲ ਦੀਆਂ ਸਹੂਲਤਾਂ ਜਿਹੜੀਆਂ ਹਨ ਪ੍ਰਾਈਵੇਟ ਹਸਪਤਾਲਾਂ ਦੀ ਤਰ੍ਹਾਂ ਦਿੱਤੀਆਂ ਜਾ ਰਹੀਆਂ ਹਨ।
ਸਰਦੀ ਦਾ ਰੁੱਤ ਜਿਹੜੀ ਸ਼ੁਰੂ ਹੋ ਗਈ ਹੈ, ਇਹਦੇ ਲਈ ਸਾਡੀ ਜਿਹੜੀ ਤਿਆਰੀ ਹੈ ਮੁਕੰਮਲ ਹੈ। ਸਾਰੇ ਬਲੈਂਕਟ ਜਿਹੜੇ ਡਰਾਈ ਕਲੀਨ ਕਰਾ ਲਏ ਗਏ ਆ, ਜਿਹੜੇ ਹੀਟਰ ਹੈ ਉਹ ਵੀ ਠੀਕ ਕਰਾ ਲਏ ਗਏ, ਨਵੇਂ ਵੀ ਹੀਟਰ ਖਰੀਦੇ ਗਏ ਆ, ਨਵੇਂ ਕੰਬਲ ਵੀ ਖਰੀਦੇ ਗਏ ਆ। ਤਾਂ ਬਿਲਕੁਲ ਹੁਣ ਸਾਡੀ ਤਿਆਰੀ ਹੈ, ਕੋਈ ਦਿੱਕਤ ਨਹੀਂ ਆਏਗੀ ਪੇਸ਼ੈਂਟਸ ਨੂੰ।
ਰਾਤ ਨੂੰ ਜ਼ਿਆਦਾ ਠੰਡ ਹੁੰਦੀ ਹੈ ਜੀ, ਬੱਚੇ ਨੇ, ਬੱਚਿਆਂ ਨੂੰ ਠੰਡ ਦੀ ਆ ਰਹੀ ਹੈ ਅਜੇ ਤੱਕ।
ਉਹਦੇ ਲਈ ਅਸੀਂ ਕੰਬਲ ਜਿਹੜੇ ਹੈਗੇ ਆ ਬਾਹਰ ਕੱਢੇ ਹੋਏ ਆ ਬੱਚਿਆਂ ਲਈ, ਬਲੈਂਕਟ ਬਾਹਰ ਹੀ ਨੇ, ਕਈ ਈਵਨ ਹੀਟਰ ਵੀ ਬਾਹਰ ਹੈ। ਜੇ ਕੋਈ ਪੇਸ਼ੈਂਟ ਡਿਮਾਂਡ ਕਰਦਾ ਹੈ ਤਾਂ ਹੀਟਰ ਲੱਗ ਜਾਂਦਾ ਹੈ। ਅਦਰਵਾਈਜ਼ ਜਿਹੜੇ ਬੱਚੇ ਜ਼ਿਆਦਾ ਸਿੱਕ ਹੁੰਦੇ ਆ, ਉਹ ਵੈਸੇ ਹੀ ਨਿੱਕੂ ਚ ਹੁੰਦੇ ਆ ਤੇ ਉਹ ਰੇਡੀਐਂਟ ਵਾਰਮਰ ਦੇ ਅੰਡਰ ਹੀ ਹੁੰਦੇ ਆ।